ਮੇਰਾ ਇਰਾਦਾ ਵਾ ਕਿ ਅੰਦਰ ਦਾ ਖਲਾਰਾ ਤੇ ਬਾਅਦ ਚ ਵੀ ਚੁੱਕਿਆ ਜਾਊਗਾ ਤੇ ਬਾਹਰੋਂ ਪਹਿਲਾਂ ਝਾੜੂ ਫੇਰ ਲੈਣੀ ਆ, ਕੋਈ ਨਾ ਕੋਈ ਆ ਹੀ ਜਾਂਦਾ ਵਾ। ਤੇ ਨਾਲੇ ਮੰਮੀ ਨੂੰ ਕਹਿੰਨੀ ਆ ਕਿ ਭਾਂਡੇ ਸਾਫ਼ ਕਰੋ ਹਾਂ ਤੁਸੀਂ, ਮੈਂ ਝਾੜੂ ਲਾ ਲੈਣੀ ਆ। ਮੰਮੀ, ਮੇਰੀ ਗੱਲ ਸੁਣੋ, ਤੁਸੀਂ ਭਾਂਡੇ ਸਾਫ਼ ਕਰ ਦੋ, ਚਾਰ ਕੁ ਪਏ ਆ, ਤੇ ਮੈਂ ਬਾਹਰ ਦੀ ਸਫਾਈ ਕਰ ਲੈਣੀ ਆ। ਅੱਗੇ ਕਿੱਡਾ ਦਿਨ ਆ ਗਿਆ ਉੱਤੋਂ।
ਚੱਲ ਕੋਈ ਨੀ, ਮੈਂ ਮਾਂਜ ਲੈਣੀ ਆ, ਤੂੰ ਕਰ ਲਾ, ਝਾੜੂ ਝੂੜੂ ਲਾ ਲਾ।
ਆਹੋ, ਜਾਓ ਤੇ ਫਿਰ ਕਰੋ ਸਾਫ਼।
ਚੱਲ।
ਕਿੱਡੀ ਚੜ੍ਹ ਕੇ ਤੇ ਮੰਜੀ ਤੇ ਬੈਠੀ ਆ। ਜਿੰਨਾ ਚਿਰ ਕਹੋ ਨਾ, ਓਨਾ ਚਿਰ ਨਹੀਂ ਕੰਮ ਕਰਨਾ ਹੁੰਦਾ। ਇੰਨਾ ਨਹੀਂ ਕਿ ਮੈਂ ਲਾਗੋਂ ਹੱਥ ਵਟਾ ਦਾਂ। ਹੁਣ ਮੈਂ ਕੱਲੀ ਕਿੰਨਾ ਕੁ ਕੰਮ ਕਰੀ ਜਾਵਾਂ? ਹਜੇ ਅੰਦਰ ਦੀ ਸਾਰੀ ਸਫਾਈ ਰਹਿੰਦੀ ਆ। ਬਾਹਰੋਂ ਤਾਂ ਮੈਂ ਤਾਂ ਲੱਗੀ, ਮੈਂ ਕਿਹਾ ਕੋਈ ਨਾ ਕੋਈ ਆ ਹੀ ਜਾਂਦਾ ਵਾ, ਫਿਰ ਇਹਨਾਂ ਨੇ ਕਹਿਣਾ ਕੋਈ ਕੰਮ ਨਹੀਂ ਕਰਦੀ। ਚੱਲ, ਇੱਥੋਂ ਤੇ ਲੱਗ ਗਿਆ ਝਾੜੂ, ਦੂਜਾ ਝਾੜੂ ਲੈਣੀ ਆ। ਇੱਕ ਤੇ ਨਾ ਮੇਰਾ ਜੀ ਕਰਦਾ ਨਾ ਇਹਨੂੰ ਵੱਢ ਕੇ ਨਾ ਪਰੇ ਮਾਰਾਂ। ਆਪ ਇਧਰੋਂ ਸਫਾਈ ਕਰ ਲੈਂਦੀ ਆ ਤੇ ਪੱਤੇ ਇੱਧਰ ਹੂੰਜ ਕੇ ਕਰ ਦਿੰਦੀ ਆ। ਇਸੇ ਗੱਲੋਂ ਤੇ ਅੱਗੇ ਲੜਾਈ ਹੋਈ ਸੀ। ਕੋਈ ਗੱਲ ਨਹੀਂ, ਇਹਦਾ ਵੀ ਟੁੱਚਰ ਡਾਊਂਗੀ ਹੁਣ ਮੈਂ। ਅੱਗੇ ਮੈਂ ਬੰਬੀ ਤੋਂ ਗੱਲ ਕੀਤੀ ਆ ਨਾ, ਹੁਣ ਇਹ ਵੀ ਵਢਾ ਕੇ ਛੱਡੂੰਗੀ। ਸਿਆਪਾ ਮੇਰੇ ਭਾ ਦਾ।
ਹਾਏ, ਸੰਦੀਪ ਡਈ ਓ ਥਾਂ ਹੂੰਜਣ। ਚੱਲ ਵੇਖਦੀ ਹੁਣ ਮੈਂ ਉੱਧਰੋਂ ਦੀ। ਹਾਏ ਹਾਏ, ਮੈਨੂੰ ਤੇ ਇੰਨਾ ਚਾਅ ਚੜ੍ਹਨ ਡਿਆ ਈ ਓ, ਸੰਦੀਪ ਥਾਂ ਹੂੰਜਣ ਡਈ ਆ। ਹਾਏ, ਹੁਣ ਇਹਨੇ ਟੂਣਾ ਟੱਪਣਾ ਤੇ ਹੁਣ ਇਹਨੇ ਨਾ ਮੇਰੇ ਵੱਲ ਦੀ ਹੋ ਜਾਣਾ। ਹਾਏ ਹਾਏ ਹਾਏ, ਚੱਲ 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 ਚੱਲ, ਥੋੜੇ ਜਿਹੇ ਪੱਤੇ ਰਹਿ ਗਏ। ਹੂੰਜ ਲਾ, ਹੂੰਜ ਲਾ, ਹੂੰਜ ਲਾ, ਪਹੁੰਚ ਜਾ, ਪਹੁੰਚ ਜਾ। ਹਾਏ, ਪਹੁੰਚ ਗਈ ਗੇਟ।
ਹਾਏ, ਅਸੀਂ ਲੁੱਟੇ ਗਏ, ਮਾਰੇ ਗਏ। ਮੰਮੀ, ਪਤਾ ਨਹੀਂ ਕਿਹੜੀ ਨਖੱਤੀ ਦਾ ਸਿਆਪਾ ਹੋ ਗਿਆ ਈ ਓ। ਸਾਡੇ ਘਰ ਤੇ ਅੱਗੇ ਲੜਾਈ ਨਹੀਂ, ਕਿਹੜੀ ਨਖੱਤੀ ਦਾ ਬੇੜਾ ਗਰਕ ਹੋ ਗਿਆ। ਸਾਡੇ ਘਰ ਤੇ ਅੱਗੇ ਲੜਾਈ ਨਹੀਂ ਮੁੱਕਦੀ ਸੀ, ਇਹ ਤੇ ਮੇਰੇ ਸਿਰ ਬੋਲਦੇ ਸੀ। ਕੀ ਕਰਾਂ ਹੁਣ ਮੈਂ? ਮੰਮੀ, ਪਤਾ ਨਹੀਂ ਕਿੱਥੇ ਵੜ ਗਏ ਆ।
ਹਾਂ, ਕੀ ਹੋਇਆ ਵਾ? ਵੇ ਦਲਜੀਤ, ਦਲਜੀਤ।
ਮੰਮੀ, ਕੀ ਗੱਲ ਹੋਈ ਆ?
ਬਸ ਨੀ ਆਵਾਜ਼ਾਂ ਮਾਰਨ ਡਈ ਆ।
ਕੀ ਗੱਲ ਹੋਈ ਆ?
ਪਤਾ ਨਹੀਂ ਕੀ ਗੱਲ ਵਾ। ਹਾਏ ਹਾਏ, ਇਹ ਤਾਂ ਉੱਚੀ ਉੱਚੀ ਪਿੱਟਣ ਡਈ ਆ। ਦਲਜੀਤ, ਕੀ ਹੋਇਆ ਵਾ ਇਹਨੂੰ?
ਗੱਲ ਕੀ ਹੋਈ ਆ?
ਬੇੜਾ ਗਰਕ ਹੋ ਗਿਆ ਈ।
ਕੀ ਹੋਇਆ ਸੰਦੀਪ?
ਆ ਮੰਮੀ ਵੇਖੋ।
ਹਾਂ ਨੀ, ਆ ਕਿਹਨੇ ਟੂਣਾ ਕਰਤਾ ਕਿਸੇ ਨੇ? ਹਾਏ ਹਾਏ, ਨਹੀਂ, ਆ ਕਹਿੰਦਾ ਬੇੜਾ ਗਰਕ ਹੋ ਗਿਆ ਵਾ ਇਹ।
ਮੰਮੀ, ਪਤਾ ਨਹੀਂ ਮੈਨੂੰ, ਮੈਂ ਤਾਂ ਝਾੜੂ ਲਾਉਣ ਡਈ, ਮੈਂ ਤੇ ਅਚਾਨਕ ਵੇਖਿਆ।
ਹਾਏ, ਕਿਹੜਾ ਨਖੱਤਾ ਮਰ ਗਿਆ ਹਰੋ, ਕੀ ਲੈਣਾ ਸਾਡੇ ਕੋਲ ਕਿਸੇ ਨੇ।
ਬੰਨਿਆ ਵੇਖ।
ਹਾਂ, ਧਾਗਾ ਵੀ ਬੰਨਿਆ ਵਾ।
ਹਾਏ ਰੱਬਾ, ਕੀ ਕਰਾਂਗੇ? ਸਾਡਾ ਤਾਂ ਘਰ ਤੇ ਅੱਗੇ ਉਹਨੇ ਕਿਸੇ ਬੰਨੇ ਲੱਗਣ ਨਾ ਦਿੰਦੇ ਤੇ ਹੁਣ ਇਹਨਾਂ ਬਿਲਕੁਲ ਨਹੀਂ ਲੱਗਣ ਦੇਣਾ ਕਿਸੇ ਨੇ ਨਖੱਤੇ ਨੇ।
ਮੰਮੀ, ਤਾਂ ਹੀ ਤੇ ਲੜਾਈ ਹੁੰਦੀ ਸਾਡੇ ਘਰ 'ਚ 24 ਘੰਟੇ।
ਸਿਆਪਾ ਕਿਸੇ ਦਾ ਹੋ ਗਿਆ ਈ ਓ ਕਿਸੇ ਦਾ ਹੁਣ ਵਾਹ ਵੇ।
ਲੱਗਦਾ ਇਹਨਾਂ ਨੇ ਵੇਖ ਲਿਆ ਈ। ਜਾਨੀ ਆ ਮੈਂ ਵੀ। ਹਾਏ, ਮੇਰਾ ਕੰਮ ਹੋ ਗਿਆ ਈ ਓ। ਸੰਦੀਪ ਹੀ ਗਈ ਸੀ ਪਹਿਲਾਂ।
ਹਾਏ ਰਾਣੋ, ਆ ਕੋਈ ਮਰ ਗਿਆ ਈ ਇੱਥੇ, ਆ ਵੇਖ, ਆ ਕੋਈ ਕਿਸੇ ਦਾ ਸਿਆਪਾ ਹੋ ਗਿਆ ਈ ਓ।
ਨੀ ਆ ਕਿੰਨੇ ਕਰਤਾ ਵਾ?
ਆ ਕਿਸੇ ਦੀ ਮਕਾਨ ਹੋ ਗਈ ਓ, ਸਾਡੇ ਤਾਂ ਘਰ ਅੱਗੇ ਨੀ ਕਲਾ ਮੁੱਕਦੀ ਕਿਤੇ।
ਹਾਏ ਨੀ, ਮੈਂ ਵੀ ਆਖਾਂ ਵੀ ਅੱਗੇ ਅਸੀਂ ਚੰਗੇ ਭਲੇ ਰਹਿੰਦੇ ਹੁੰਦੇ ਸੀ ਤੇ ਹੁਣ ਤੇ ਕਿਤੇ ਸਾਡੀ ਬਾਣੀ ਨਹੀਂ ਆਉਂਦੀ।
ਨੀ ਕਿਸ ਤਰ੍ਹਾਂ ਦਾ ਕੀਤਾ ਵੇ ਨੀ ਉਹਨਾਂ ਦਾ ਬੇੜਾ ਗਰਕ।
ਪਤਾ ਨਹੀਂ ਕੀ ਕੀ ਆ।
ਓਏ ਨਾ ਹੱਥ ਲਾ ਪਰੇ, ਮਰ ਜਾ ਕੇ ਅੰਦਰ ਖਰੇ ਕਿਹਦੇ ਕਾਹਦੇ ਵਾਸਤੇ ਕਿੰਤਰੇ ਨੇ ਕੀਤਾ ਤੇ ਕਿਹਦੇ ਵਾਸਤੇ ਨਹੀਂ ਕੀਤਾ ਉਹਨੇ।
ਡਰੀਦਾ ਹੋਈਦਾ।
ਡਰਨਾ ਕੀ ਆ, ਅੱਗੇ ਕੁੜੀ ਤਾਂ ਅੱਗੇ ਨੀ ਵੱਸ ਸਾਡੇ ਆਉਂਦੀ ਤੇ ਹੁਣ ਬਿਲਕੁਲ ਨਹੀਂ ਆਉਣਾ ਇਹਨੇ, ਵੇਖ ਲਈ।
ਭੈਣ ਜੀ, ਇਹ ਨਾ ਕਿ ਆਂਢ ਗੁਆਂਢ ਦਾ ਹੀ ਬੇੜਾ ਗਰਕਿਆ ਹੋਣਾ।
ਹੋਇਆ ਹੋਣਾ ਕਿਸੇ ਦਾ।
ਉਹੋ ਹੀ ਨਹੀਂ ਸਾਨੂੰ ਵੇਖ ਆਉਂਦਾ ਹੈਗਾ।
ਕਿਹਨੇ ਕਰਨਾ ਸੀ ਸਾਡੇ ਤੇ।
ਆਂਦੇ ਹੁਣੇ ਆ, ਇਹ ਰਲ ਮਿਲ ਕੇ ਕਿਉਂ ਰਹਿੰਦੇ ਆ?
ਹਾਏ ਨੀ, ਕਿਸੇ ਨੇ ਨਖੱਤੀ ਨੇ ਕੀ ਲੈਣਾ ਸੀ ਸਾਡੇ ਕੋਲੋਂ?
ਚੱਲ ਭੈਣ ਜੀ, ਹੁਣ ਜੋ ਹੋਣਾ ਸੀ ਹੋ ਗਿਆ ਵਾ, ਹੁਣ ਇਹਨੂੰ ਚੁੱਕ ਕੇ ਨਾ ਤੇ ਪਾਣੀ 'ਚ ਸੁੱਟ ਆਓ।
ਹਾਏ ਨੀ, ਮੈਂ ਤੇ ਅੱਗ ਲਾਉਣੀ ਆ ਇੱਥੇ, ਇਹਨੂੰ ਪਾਣੀ 'ਚ ਕਿੱਥੇ ਸੁੱਟਣ ਜਾਵਾਂ ਇਹਨੂੰ?
ਨਾ ਨਾ ਭੈਣ ਜੀ।
ਵੇ ਜਾ ਪਰੇ, ਦਫਾ ਹੋ ਜਾ, ਪਰੇ ਹੋ ਜਾ। ਵੇ ਨਹੀਂ, ਨਹੀਂ, ਅਸੀਂ ਚੁੱਕਣ ਦੇਣਾ।
ਸੰਦੀਪ, ਆ ਚੁੱਕ ਤੂੰ। ਭੈਣ ਜੀ, ਇਹਨੂੰ ਲੈ ਜਾਓ ਤੁਸੀਂ ਅੰਦਰ। ਆ ਸੰਦੀਪ, ਚੁੱਕ ਤੂੰ।
ਕੋਈ ਨਹੀਂ ਹੁੰਦਾ, ਮੈਂ ਚੁੱਕ ਦਿੰਦਾ।
ਨਹੀਂ, ਨਹੀਂ, ਤੂੰ ਨਾ ਚੁੱਕ। ਸੰਦੀਪ, ਚੁੱਕ, ਕੁਛ ਨਹੀਂ ਹੁੰਦਾ।
ਮੈਂ ਨਹੀਂ ਚੁੱਕਣਾ ਹੈਗਾ ਇਹਨੂੰ।
ਹਾਏ ਹਾਏ, ਕੁਛ ਨਹੀਂ ਹੁੰਦਾ, ਕਿਤੇ ਨਹੀਂ ਕੁਛ ਹੋ ਚੱਲਿਆ, ਚੁੱਕ ਤੂੰ। ਚੁੱਕਣਾ ਤੇ ਪੈਣਾ ਹੀ ਆ, ਹੁਣ ਇੱਥੇ ਥੋੜੀ
ਨਹੀਂ, ਇਹ ਕਿਸੇ ਦਾ ਬੇੜਾ ਗਰਕ ਹੋਇਆ ਵਾ ਤਾਂ ਇਹਨੇ ਕਰ ਕੀ ਕਰਨਾ ਨੂੰ।
ਭੈਣ ਜੀ, ਤੁਸੀਂ ਦਲਜੀਤ ਨੂੰ ਉਹ ਤੁਸੀਂ ਉਹਨੂੰ ਅੰਦਰ ਖੜੋ।
ਦਲਜੀਤ, ਚੱਲ ਤੂੰ ਪਰੇ ਚੱਲ। ਅਸੀਂ ਨਹੀਂ, ਪਰੇ ਹੋ ਜਾ।
ਮੈਨੂੰ ਕੁਛ ਹੁੰਦਾ।
ਚੁੱਕ ਗਾ ਸੰਦੀਪ, ਹੁਣ ਚੁੱਕਣਾ ਤੇ ਪੈਣਾ ਹੀ ਆ। ਚੁੱਕ, ਚੁੱਕ ਮੇਰਾ ਬਾਊ ਇਹਨੂੰ।
ਰਹਿਣ ਦੇ ਸੰਦੀਪ, ਨਹੀਂ ਤੇ ਇੱਥੇ ਅੱਗ ਉੱਗ ਲਾ ਦਿੰਨੇ ਆ ਇਹਨੂੰ।
ਇੱਥੇ ਕਿੱਥੇ ਅੱਗ ਲਾਉਣੀ ਆ? ਚੁੱਕਣਾ ਤੇ ਪੈਣਾ ਹੀ ਆ ਇਹਨੂੰ। ਚੱਲ ਆ ਵੀ ਚੁੱਕ ਲੈ ਸਾਰਾ ਕੁਛ।
ਮੈਂ ਹੂੰਜ ਦਿੰਨੀ, ਮੈਂ ਹੱਥ ਨਾਲ ਨਹੀਂ ਚੁੱਕਣਾ।
ਚੱਲ ਹੂੰਜ ਹੀ ਦੇ, ਹੂੰਜੇਗੀ ਤੇ ਸਹੀ। ਆ ਉਹਨੂੰ ਖੜ, ਉਹਨੂੰ ਪਰਾਂ ਨੂੰ। ਹੂੰਜ ਦੇ, ਹੂੰਜ ਦੇ ਸੰਦੀਪ। ਕੁਛ ਨਹੀਂ ਹੁੰਦਾ, ਓਦਾਂ ਹੀ ਹੁੰਦੇ ਆ ਇਹ, ਟੂਣਾ ਕਿਸੇ ਨੇ ਕਰਨਾ ਇੱਥੇ। ਸੰਦੀਪ, ਹੂੰਜ ਕੇ ਨਾ ਤੇ ਇੱਥੇ ਪਾਣੀ ਦੀ ਬਾਲਟੀ ਮਾਰ ਦੀਂ ਚੰਗਾ।
ਕੋਈ ਗੱਲ ਨਹੀਂ, ਡੋਲ੍ਹ ਦਿੰਨੀ ਮੈਂ। ਇੱਕ ਆਹ ਈ ਉਹ ਨਖੱਤਾ ਸ਼ੇਰ ਜਿੱਡਾ ਬੰਨਿਆ ਵਾ, ਇਹਦਾ ਕੀ ਫਾਇਦਾ ਰੱਖਣ ਦਾ ਜੇ ਇਹਨੇ ਭੌਂਕਣਾ ਨਹੀਂ ਤੇ। ਕੀ ਪਤਾ ਹੁਣ ਕਿਹੜੀ ਨਖੱਤੀ ਆਈ ਸੀ ਇੱਥੇ। ਏਦਾਂ ਕਰਦੀ ਆ, ਇਹਨੂੰ ਇੱਥੇ ਰੱਖ ਦਿੰਨੀ ਆ, ਆਪੇ ਪਾਣੀ 'ਚ ਰੋੜ੍ਹ ਆਉਣਗੇ। ਹੁਣ ਮੈਂ ਕੀ ਕਰਾਂ?
ਚੱਲ ਆ ਵੀ ਚੰਗਾ ਹੋ ਗਿਆ, ਮੈਂ ਚੁਕਾਇਆ ਵੀ ਸੰਦੀਪ ਕੋਲੋਂ ਹੀ ਆ ਇਸੇ ਕਰਕੇ। ਚੱਲ ਮੇਰਾ ਕੰਮ ਤੇ ਗਿਆ ਹੀ ਹੋ। ਹਾਏ, ਹੁਣ ਮੈਨੂੰ ਇੰਨਾ ਚਾਅ ਵਾ ਨਾ, ਹੁਣ ਸੰਦੀਪ ਨੇ ਮੇਰੇ ਮਗਰ ਮਗਰ ਤੁਰੀ ਫਿਰਿਆ ਕਰਨਾ। ਚੱਲ ਇਹੋ ਹੀ ਇਹਨਾਂ ਦੇ ਘਰ ਦੇ ਵਿੱਚ ਜਿਹੜੀ ਅੜਿੱਕੇ ਪਾਉਂਦੀ ਸੀ, ਹੁਣ ਗੱਲ ਬਣੀ ਆ। ਜੈ ਬਾਬਾ ਖੰਭਾਂ ਵਾਲੇ ਦੀ।
ਚਲੋ ਇਹਨਾਂ ਨੂੰ ਠਾਲਾਂ, ਇਹ ਪਤਾ ਨਹੀਂ ਦੱਸ ਵੀ ਉੱਠੋ ਤਾਂ। ਆਹ ਬਾਹਰ ਰੌਲਾ ਕਾਹਦਾ ਪੈਣ ਡਿਆ ਵਾ? ਇਹ ਸਾਰੇ ਇਕੱਠੇ ਹੋਏ ਆ, ਕੀ ਗੱਲ ਹੋਈ ਆ? ਮਾਤਾ ਤੁਰੀ ਆਉਂਦੀ, ਭਲਾ ਇਹਨੂੰ ਪੁੱਛਦੀ ਆ। ਉੱਠੋ ਤਾਂ, ਕਿੰਨਾ ਦਿਨ ਆ ਗਿਆ ਵਾ।
ਤੂੰ ਕੀ ਕਰਾਉਣਾ ਮੇਰੇ ਕੋਲ?
ਆਓ ਬਾਹਰ ਜਾ ਕੇ ਵੇਖੋ ਭਲਾ, ਉਹ ਰੌਲਾ ਬੜਾ ਪਾਉਂਦੇ, ਕੀ ਗੱਲ ਹੋਈ ਆ? ਉਹ ਦਲਜੀਤ, ਸੰਦੀਪ ਸਾਰੇ ਇਕੱਠੇ ਹੋਏ ਆ।
ਓਏ ਉਦਾਂ ਹੀ ਡਏ ਹੋਣੇ ਆ ਕਿਤੇ।
ਉਦਾਂ ਨਹੀਂ, ਉੱਠ ਕੇ ਵੇਖੋ ਸਹੀ, ਬੜੀ ਰੌਲਾ ਪੈਣ ਡਿਆ ਵਾ।
ਉਹ ਕੋਈ ਨਹੀਂ ਪੈਣ ਡਿਆ ਤੇ ਕੁਛ ਨਹੀਂ ਹੁੰਦਾ।
ਉਹ ਮੰਮੀ ਆ ਹੀ ਗਈ ਏ।
ਚੱਲ ਦੱਸ ਦੇਣਾ ਉਹਨੇ ਆਪੇ ਹੀ।
ਵੇ ਉੱਠ ਜਿਆ ਕਰ ਕਿਤੇ ਟਾਈਮ ਦੇ ਨਾਲ।
ਕੀ ਹੋਇਆ ਵਾ ਉੱਥੇ?
ਰੌਲਾ ਬੜਾ ਪੈਣ ਡਿਆ, ਕੀ ਗੱਲ ਹੋਈ ਸੀ?
ਨਹੀਂ, ਕੁਛ ਨਹੀਂ ਹੋਇਆ।
ਹਾਂ।
ਉਹਨਾਂ ਦੇ ਗੇਟ ਗਾੜੀ ਨਾ ਪਤਾ ਨਹੀਂ ਕਿਹੜਾ ਟੂਣਾ ਕਰ ਗਿਆ ਈ।
ਟੂਣਾ ਕਰ ਗਿਆ?
ਟੂਣਾ ਕਰ ਗਿਆ?
ਵੇ ਆਹੋ, ਉੱਥੇ ਤੇ ਬੜੀ ਸਵਾਹ ਸੂਹ ਖਿਲਰੀ ਸੀ, ਨਾਰੀਅਲ ਪਿਆ ਸੀ, ਕਿੰਨਾ ਕੁਛ ਸੀ ਉੱਥੇ।
ਉਹ 10-11 ਵਜੇ ਤੇ ਅਸੀਂ ਸੁੱਤੇ ਆ ਤੇ ਕੁੱਤਾ ਰਾਹ 'ਚ ਬੱਧਾ ਹੁੰਦਾ, ਉਹ ਵੀ ਨਹੀਂ ਭੌਂਕਿਆ।
ਕੁੱਤਾ ਕਿੱਥੋਂ ਭੌਂਕਦਾ ਵਾ, ਪਤਾ ਹੀ ਆ ਤੈਨੂੰ ਅੱਗੇ ਕਿੰਨਾ ਕੁ ਭੌਂਕਦਾ ਵਾ।
ਹਾਏ, ਕੌਣ ਕਰਕੇ ਗਿਆ ਹੋਊਗਾ?
ਕੀ ਪਤਾ ਕੌਣ ਕਰਕੇ ਗਿਆ ਵਾ।
ਓਏ ਉਦਾਂ ਹੀ ਮਾਤਾ ਕਿਸੇ ਨੇ ਸੁੱਟਤਾ ਹੋਣਾ ਵਾ, ਟੂਣਾ ਲੱਭਣ ਡਈ ਇੱਥੇ ਅੱਜ ਕੱਲ੍ਹ।
ਹਾਏ ਹਾਏ, ਦੱਸ ਓਦਾਂ ਥੋੜਾ ਸੁੱਟਣਾ ਸੀ।
ਉਹ ਦੁਨੀਆ ਉਦਾਂ ਵੀ ਤਮਾਸ਼ਾ ਵੇਖਦੀ ਆ।
ਕਿਸੇ ਨੇ ਕੀਤਾ ਹੋਊਗਾ ਤੇ ਫੇਰ ਹੀ।
ਟੂਣਾ ਕਿੰਨੇ ਕਰਨਾ ਸੀ ਦੱਸ?
ਮੈਂ ਤਾਂ ਹੀ ਤੇ ਤੁਹਾਨੂੰ ਕਹਿਣ ਡਈ ਵੀ ਉਹ ਨੌ ਸੱਸ ਹੀ ਬੜੀਆਂ ਡਈਆਂ ਸੀ ਪਿੱਟਣ, ਇਹਦਾ ਸਿਆਪਾ ਹੋ ਜੇ, ਇਹਦਾ ਉਹ ਹੋ ਜੇ, ਆਵਾਜ਼ ਸਾਰੀ ਸੁਣਨ ਡਈ ਰਸੋਈ ਥਾਣੀ।
ਮੈਂ ਵੇਖ ਕੇ ਆਈ ਆ।
ਹੈ ਕੀ ਕੀ ਸੀ ਉੱਥੇ?
ਵੇ ਮਿਰਚਾਂ ਸੀ, ਸੰਧੂਰ ਸੰਧਾਰ ਜਿਹਾ ਸੀ, ਸਵਾਹ ਜੀ ਸੀ, ਇੱਕ ਨਾਰੀਅਲ ਜਿਹਾ ਸੀ।
ਮੈਂ ਤੇ ਉਦਾਂ ਕਹਿੰਨੀ ਆ ਵੀ ਕਰਨ ਵਾਲੇ ਦਾ ਰਵੇ ਕੱਖ ਨਾ ਜਿਹਨੇ ਕੀਤਾ ਵਾ।
ਹੁਣ ਚੁੱਕਤਾ ਵਾ?
ਨਹੀਂ, ਏਦਾਂ ਨਹੀਂ ਕਹੀਦਾ ਹੋਈਦਾ, ਰਵੇ ਕੱਖ।
ਆਹੋ। ਲੈ ਮਾਤਾ ਦੱਸ, ਕਹੀਦਾ ਕਿਉਂ ਨਹੀਂ ਆ? ਜਿਹੜਾ ਕਰਨ ਵਾਲਾ ਉਹਨੇ ਚੰਗਾ ਕੀਤਾ ਵਾ।
ਐਵੇਂ ਨਹੀਂ ਏਦਾਂ ਕਿਸੇ ਨੂੰ ਕਹੀਦਾ ਹੋਈਦਾ, ਆਖੀਦਾ ਹੋਈਦਾ ਵਾ ਕਿ ਕਰਨ ਵਾਲੇ ਦਾ ਵੀ ਭਲਾ ਹੋਵੇ।
ਭਲਾ ਵਾ ਕਿੱਦਾਂ ਹੋ ਜੇ ਦੱਸ, ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਡਈ।
ਓ ਯਾਰ, ਇਹੋ ਜਿਹੇ ਕੰਮਾਂ ਤੇ ਯਕੀਨ ਨਾ ਕਰੋ ਤੁਸੀਂ।
ਆਹੋ।
ਇਹ ਉਦਾਂ ਹੀ ਕਿਸੇ ਨੇ ਰੱਖਤਾ ਵਾ ਲਿਆ ਕੇ।
ਓਦਾਂ ਹੀ ਉਹੀ ਤੈਨੂੰ ਮੈਂ ਕਹਿਣ ਡਈ ਵੀ ਐਵੇਂ ਜਿੰਨਾ ਚਿਰ ਪਤਾ ਨਹੀਂ ਲੱਗਦਾ ਤੇ ਐਵੇਂ ਬਦਵਲੀਆਂ ਦੇਈ ਜਾਣੀਆਂ ਅਗਲੇ ਨੂੰ।
ਮੰਮੀ ਮੇਰੀ ਸੁਣ ਗੱਲ, ਹੁਣ ਅੱਜ ਉਹਨਾਂ ਦੇ ਗੇਟ ਗਾੜੀ ਆ, ਤੁਹਾਡਾ ਵੀ ਨਾਲ ਹੀ ਆ, ਰਾਤ ਨੂੰ ਸਾਡੇ ਗੇਟ ਗਾੜੀ ਕੋਈ ਕਰ ਜਾਊਗਾ।
ਕਿਸੇ ਨੂੰ ਕਹੀਂ ਹੈ ਭਲਾ ਸਾਡੇ ਗੇਟ ਗਾੜੀ ਕਰਕੇ ਦੱਸੇ, ਮੈਂ ਸਿਰ ਨਾ ਪਾੜ ਦੂੰਗੀ ਅਗਲੇ ਦਾ।
ਤੇ ਉਹ ਚੁੱਕਤਾ ਵਾ ਉੱਥੋਂ ਹੁਣ?
ਚੁੱਕਤਾ ਵਾ ਕਿ ਹੁਣ ਚੁੱਕਣਾ ਹੀ ਚੁੱਕਣਾ ਨਹੀਂ।
ਮੈਂ ਨਹੀਂ ਚੁੱਕਿਆ ਤੇ ਮੈਂ ਪਰਾਂ ਕਰ ਆਉਣਾ ਉਹਨੂੰ।
ਤੇ ਜਾ ਬਹਿ ਜਾ ਅਰਮਾਨ ਨਾਲ, ਕਰ ਆਉਣਾ ਤੂੰ ਪਰਾਂ। ਉਹਨਾਂ ਦੇ ਗੇਟ ਗਾੜੀ ਕੀਤਾ ਤੇ
ਉਹ ਵੇਖ ਲੈਨੇ ਭਲਾ ਕਿਹੜਾ ਫੱਟ ਵੱਜਦਾ ਵਾ। ਐਵੇਂ ਜਾਣ ਕੇ ਤੁਸੀਂ ਸਵੇਰੇ ਸਵੇਰੇ ਲੀਲਾ ਲਾਈ ਆ।
ਪਹਿਲੀ ਵਾਰ ਕੰਮ ਸੁਣਿਆ ਵਾ ਇਹ ਵਾਲਾ।
ਪਹਿਲੇ ਦਿਨ ਹੋਇਆ ਵੇ ਵਾਲਾ ਕੰਮ।
ਚਾਹ ਬਣਾਈ ਆ ਘੁੱਟ ਕਿ ਨਹੀਂ? ਕੋਈ ਨਹੀਂ ਹੋਇਆ ਵਾ ਤੇ ਹੋਇਆ ਰਹਿਣ ਦੇ।
ਹੈ ਦੱਸ ਵੇਖ ਕੇ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ।
ਤੇ ਦੱਸ ਮੈਂ ਹੁਣ ਕੀ ਕਰਾਂ ਜੇ ਹੋਇਆ ਵਾ ਤੇ ਉੱਥੇ?
ਨੀ ਤੂੰ ਵੀ ਐਵੇਂ ਰੌਲਾ ਪਾਈ ਜਾਂਦੀ, ਜਾ ਜਾ ਕੇ ਤੇ ਚਾਹ ਘੁੱਟ ਲਿਆ। ਉਹ ਠੀਕ ਹੀ ਕਹਿਣ ਡਿਆ ਵਾ ਵੀ ਕਰਤਾ ਤੇ ਹੁਣ ਕਰਤਾ ਜਿੰਨੇ ਕਰਨਾ ਸੀਗਾ।
ਉਹ ਮਾਤਾ, ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਝੂਠੀਆਂ ਹੁੰਦੀਆਂ ਵਾ। ਅਸੀਂ ਤਾਂ ਜੋ ਹੋਸ਼ ਸੰਭਾਲੀ ਆ ਨਾ, ਅਸੀਂ ਤਾਂ ਕਦੀ ਵੇਖਿਆ ਨਹੀਂ ਇਦਾਂ ਦਾ ਕੰਮ।
ਝੂਠੀਆਂ ਨਹੀਂ ਹੁੰਦੀਆਂ, ਅੱਜ ਕੱਲ ਸਭ ਕੁਝ ਸੱਚ ਵਾ। ਕਲਯੁੱਗ ਆਇਆ ਵਾ, ਜੋ ਮਰਜ਼ੀ ਕਰਦੇ ਲੋਕੀ।
ਨੀ ਜਾ ਚਾਹ ਲਿਆ ਉੱਠ ਕੇ, ਕੁਛ ਨੀ ਹੋ ਚੱਲਿਆ ਕਿ ਤੇਰੀ ਗੋਲੀ ਵੱਜ ਚੱਲੀ। ਟੂਣਾ ਕਰਤਾ ਇੱਥੇ, ਵੇਖ ਲੈਨੇ ਭਲਾ ਕੀ ਹੋ ਜਾਂਦਾ ਵਾ, ਕੀ ਗੋਲੀ ਵੱਜ ਜਾਂਦੀ ਟੂਣੇ ਦੇ ਨਾਲ।
ਮੈਂ ਤਾਂ ਉਦਾਂ ਕਹਿੰਨੀ ਆ ਵੀ ਜਿਹਨੇ ਕੀਤਾ ਵਾ ਨਾ, ਰੱਬ ਦੇ ਉੱਤੇ ਵੇਖਣੀ ਦਿਆ ਵਾ ਨਾ, ਕੋਈ ਨਹੀਂ ਆਪੇ ਉਹਦਾ ਬੁਰਾ ਆਪੇ ਹੋ ਜਾਣਾ, ਵੇਖੀ ਆ। ਨਾ।
ਨੀ ਜਾ ਜਾ ਕੇ ਤੇ ਚਾਹ ਲੈ ਕੇ ਆ, ਬੁਰਾ ਕਰਦੀ ਫਿਰਦੀ ਆ। 20 ਵਾਰੀ ਆਖਿਆ ਵੀ ਨਹੀਂ ਕਿਸੇ ਨੂੰ ਏਦਾਂ ਕਹੀਦਾ ਹੋਈਦਾ।
ਉਹ ਚੱਲ ਚੁੱਪ ਕਰ ਤੂੰ ਵੀ, ਸਵੇਰ ਦਾ ਟਾਈਮ ਆ ਤੇ ਤੁਸੀਂ ਲੀਲਾ ਪਾਈ ਆ।
ਚੁੱਪ ਵੇ ਕੀ ਕਰਨਾ ਵਾ ਲਵਲੀ।
ਹਾਂ।
ਓਦਾਂ ਨਾ ਕੀਤਾ ਕਿਸੇ ਨੇ ਵਾਹਵਾ ਹੀ ਕੁਛ ਸੀ ਤੇ ਹੁਣ ਇਹ ਆ ਵੀ ਚੱਲ ਉਹਨਾਂ ਦੇ ਘਰ ਨਾ ਸਾਰੇ ਠੀਕ ਠਾਕ ਹੀ ਰਹਿਣ।
ਉਹ ਠੀਕ ਠਾਕ ਹੀ ਆ ਮਾਤਾ, ਉਹ ਫਿੱਟੇ ਵੇ ਆ ਸਾਰੇ ਕਿੱਦਾਂ ਵਾ, ਟੂਣਿਆਂ ਨਾਲ ਵੀ ਕਦੀ ਕੋ ਹੋਇਆ ਵਾ?
ਹਾਏ ਹਾਏ ਵੇ ਅੱਗੇ ਕਿਹੜਾ ਕਦੀ ਕਿਸੇ ਨੇ ਕੀਤਾ ਸੀ, ਅੱਗੇ ਫਿੱਟੇ ਸੀ ਨਾ, ਪਤਾ ਤੇ ਹੁਣ ਲੱਗਣਾ ਵਾ।
ਉਹ ਚੱਲ ਉਹਨਾਂ ਦੇ ਗੇਟ ਗੜੀ ਕੀਤਾ, ਤੁਹਾਨੂੰ ਕਾਹਦੀ ਟੈਨਸ਼ਨ ਪਈ ਆ?
ਨਾ ਟੈਨਸ਼ਨ ਤੇ ਸਾਨੂੰ ਕੋਈ ਨਹੀਂ ਆ,
ਕੋਈ ਗੱਲ ਨਹੀਂ, ਜੇ ਇਹੋ ਜਿਹਾ ਕੰਮ ਆ ਤੇ ਦਲਜੀਤ ਨੂੰ ਪੁੱਛ ਲੈਨੇ ਆ, ਪੈਸੇ ਪਾ ਕੇ ਕੈਮਰੇ ਲਵਾ ਦਿੰਨੇ ਆ ਉੱਥੇ।
ਪਰ ਫਿਰ ਵੀ ਇਹ ਆ ਨਾ ਵੀ ਉਹ ਵੀ ਗਵਾਂਢ ਵਾ ਤੇ ਦੁੱਖ ਤੇ ਹੁੰਦਾ ਹੀ ਆ ਨਾ। ਅਸੀਂ ਤੈਨੂੰ ਪਤਾ ਲਵਲੀ ਇਹੋ ਜਿਹੇ ਕੰਮ ਕਦੀ ਵੇਖੇ ਹੀ ਨਹੀਂ।
ਉਹ ਆਹੋ, ਉਹ ਤੇ ਹੈ ਹੀ ਆ, ਤੇ ਫਿਰ ਕੈਮਰੇ ਲਵਾ ਦਈਏ?
ਉਹ ਨਹੀਂ ਨਹੀਂ, ਕੈਮਰੇ ਕੀ ਕਰਨ ਨੂੰ ਲਵਾਉਣੇ ਆ?
ਉਹ ਦੋ ਲੱਗਣੇ ਆ, ਚੱਲ ਇਹ ਆ ਵੀ ਫਿਰ ਮੁੜ ਕੇ ਆਊਗਾ ਤੇ ਨਾ ਕੋਈ।
ਨਾ ਭਰਾਵਾ ਰਹਿਣ ਦੇ, ਹੋਰ ਨਾ ਖਰਚਾ ਵਧਾਈ ਜਾ ਤੂੰ, ਕੈਮਰੇ ਲਵਾਉਣੇ ਆ ਇੱਥੇ।
ਉਹ ਮਾਤਾ ਬਾਹਰ ਲਵਾ ਦਿੰਨੇ ਆ ਦੋ।
ਉਹ ਨਹੀਂ, ਬਥੇਰਾ ਰੌਲਾ ਪਿਆ ਵਾ ਬਾਹਰ, ਹੁਣ ਨਹੀਂ ਕਿਸੇ ਨੇ ਆਉਣਾ, ਪਤਾ ਲੱਗ ਗਿਆ ਵਾ ਕਿਸੇ ਨੂੰ ਵੀ ਪਤਾ ਲੱਗ ਗਿਆ ਹੋਣਾ ਵਾ ਇਹਨਾਂ ਨੂੰ, ਹੁਣ ਨਹੀਂ ਆਉਣਾ ਕਿਸੇ ਨੇ ਵੀ, ਕੈਮਰੇ ਲਵਾਉਣ ਦੀ ਨਹੀਂ ਲੋੜ ਹੈਗੀ।
ਉਹ ਚੱਲ ਠੀਕ ਆ ਫਿਰ, ਮੈਨੂੰ ਸੌਣ ਦੋ ਘੜੀ ਯਾਰ, ਮੈਂ ਸੁੱਤਾ ਸੀ ਚੰਗਾ ਭਲਾ ਤੇ ਐਵੇਂ ਉਹ ਗੱਲ।
ਸੌਣ ਦੋ। ਵੇ ਜਾ ਕੇ ਕੋਈ ਕੰਮ ਕਾਰ ਕਰ ਲੈ ਹਾਂ।
ਉਹ ਕੰਮ ਉਹ ਵੇ ਹੁਣ ਉੱਠ ਗਈ ਆ, ਚਾਹ ਪੀ ਕੇ ਤੇ ਉਹਨੇ ਮਾਂਜਾ ਮੁੰਜਾ ਮਾਰ ਦੇਣਾ ਡੰਗਰਾਂ ਥੱਲੇ।
ਤੂੰ ਨਾ ਕੱਖ ਵੀ ਕਰੀ, ਪਿਆ ਰਹਿ ਇੱਥੇ, ਤੈਨੂੰ ਤੇ ਹੈ ਹੀ ਨਹੀਂ ਕੋਈ ਵੀ।
ਐਵੇਂ ਉਹ ਗੱਲ। ਉਹ ਨਾਰੀਅਲ ਸਗੋਂ ਘਰ ਲੈ ਆਉਣਾ ਸੀ, ਭੰਨ ਕੇ ਖਾਣਾ ਸੀ।
ਮੈਂ ਤੈਨੂੰ ਖਵਾੜ ਨਾ ਲਵਾਂ ਪਹਿਲਾਂ ਨਾਰੀਅਲ, ਤੈਨੂੰ ਹੀ ਦੇ ਲੈਣੀ ਪਹਿਲਾਂ।
ਉਹ ਜਾ ਗਾ, ਟੂਣਾ ਚੜਿਆ ਵਾ ਇੱਥੇ।
ਜੇ ਕਿਤੇ ਤੂੰ ਬਾਹਰ ਹੁੰਦਾ ਨਾ ਤਾਂ ਤੂੰ ਸੱਚੀ ਖਾ ਜਾਣਾ ਸੀ, ਤੈਨੂੰ ਭੁੱਖ ਹੀ ਪਈ ਰਹਿੰਦੀ ਆ ਬਸ।
ਮੰਮੀ, ਆ ਤੇ ਨਵਾਂ ਕੰਮ ਹੋ ਗਿਆ।
ਨਵਾਂ ਹੀ ਕੰਮ ਹੋਣਾ ਕਿ ਜਦ ਹੁਣ। ਦਲਜੀਤ, ਤੂੰ ਰਾਤੀ 10 11 ਵਜੇ ਆਇਆ ਵਾਂ ਤੇ ਉਦੋਂ ਨੀ ਕੋਈ ਪਤਾ ਲੱਗਾ ਤੈਨੂੰ ਕੁਛ ਵੀ?
ਮੰਮੀ ਉਦੋਂ ਕੋਈ ਵੀ ਨਹੀਂ ਸੀ। ਜਦੋਂ ਮੈਂ ਗੇਟ ਮਾਰ ਲੱਗਾ ਨਾ ਤੇ ਚਾਚੀ ਵੀ ਜਾਗਣ ਡਈ ਸੀ, ਉਹ ਵੀ ਗੇਟ ਮਾਰ ਲੱਗੀ ਸੀ।
ਅੱਛਾ। ਤੇ ਉਦੋਂ ਕੋਈ ਗੱਲਬਾਤ ਨਹੀਂ ਕੋਈ ਵੇਖਿਆ ਤੂੰ ਕੋਈ?
ਉਦੋਂ ਕੱਖ ਵੀ ਨਹੀਂ ਉਦੋਂ ਮੈਂ ਵੇਖਿਆ ਵਾ।
ਇਹ ਫਿਰ ਰਾਤ ਕਿਹਨੇ ਕੀਤਾ ਵਾ 2 ਵਜੇ?
1-2 ਵਜੇ ਦੀ ਗੱਲ ਆ ਰਾਤ ਕਿਤੇ।
ਉਦੋਂ ਦੀ ਗੱਲ ਵਾ ਇਹ ਵੀ ਜਦੋਂ ਸਾਰੇ
ਕੋਈ ਰਾਤ ਕਰਕੇ ਗਿਆ ਗਵਾਂਢੀ ਕੋਈ।
ਤੁਸੀਂ ਧਿਆਨ ਨਾਲ ਵੇਖਣਾ ਸੀ ਨਾ, ਹਨੇਰਾ ਵੀ ਹੁੰਦਾ।
ਉਹ ਮੈਂ ਵੇਖਿਆ ਉਦੋਂ ਕੁਛ ਵੀ ਨਹੀਂ ਉਦੋਂ ਉੱਥੇ।
ਤੇ ਕੀ ਪਤਾ ਚਾਹੇ ਨਿਆਰਾ ਮਾਰਾ ਵੀ ਨਿਕਲ ਆਇਆ ਵਾ, ਨਹੀਂ ਵੇਖਿਆ ਨਹੀਂ ਝਾਤੀ ਝੁੱਤੀ ਮਾਰੀ ਨਹੀਂ।
ਉਹ ਮੰਮੀ, ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਪਤਾ ਲੱਗ ਹੀ ਜਾਣਾ ਵਾ।
ਉਹ ਮੰਮੀ ਕਹਿੰਦੇ 9 ਵਜੇ ਥੋੜੀ ਕਰ ਦੇਣਾ ਸੀ, ਜਿਹਨੇ ਵੀ ਕਰਨਾ ਸੀ ਰਾਤ ਨੂੰ ਕਰਨਾ ਸੀ।
ਉਹ ਕਰਨਾ ਤੇ ਹੈਗਾ ਸੀਗਾ ਤੇ ਤੂੰ ਰਾਮੋ ਰਾਮੀ ਘਰ ਨੂੰ ਆ ਗਿਆ ਵਾ ਤੇ ਕੀ ਪਤਾ ਹੁਣ ਕਿਹੜੇ ਵੇਲੇ ਕੋਈ ਮਰ ਗਈ ਆ ਤੇ ਕਿਹੜੇ ਵੇਲੇ ਨਹੀਂ ਕੋਈ ਮਰਿਆ ਕੋਈ।
ਆਹ ਚੰਗਾ ਕੰਮ ਕੀਤਾ ਕਿਸੇ ਨੇ। ਉਹ ਮੰਮੀ ਕੁਝ ਨਹੀਂ ਹੁੰਦਾ, ਮੈਂ ਇਹਨਾਂ ਗੱਲਾਂ ਤੇ ਯਕੀਨ ਨਹੀਂ ਕਰਦਾ।
ਦਲਜੀਤ, ਕੀ ਪਤਾ ਕਾਹਦੇ ਵਾਸਤੇ ਕਿਸੇ ਨੇ ਕੀਤਾ ਤੇ ਕਾਹਦੇ ਵਾਸਤੇ ਨਹੀਂ ਹੁਣ।
ਮੰਮੀ, ਤੁਸੀਂ ਵੀ ਨਹੀਂ ਗਏ ਸਵੇਰੇ ਹਵੇਲੀ ਉੱਠ ਕੇ?
ਅੱਜ ਮੈਂ ਵੀ ਨੀ ਗਾ ਗਈ।
ਤੇ ਮੈਂ ਵੀ ਅਚਾਨਕ ਝਾੜੂ ਲਾਉਣ ਚੱਲ ਗਈ।
ਹਾਂ, ਤੇ ਮੈਨੂੰ ਆਂਦੀ ਭਾਂਡੇ ਸਾਫ਼ ਕਰ ਲੈ, ਮੈਂ ਡਿਆ ਵੀ ਭਾਂਡੇ ਮਾਂਜਣ।
ਓਦਾਂ ਮੈਂ ਅੰਦਰ ਦੀ ਸਫਾਈ ਕਰਨੀ ਸੀ ਪਹਿਲਾਂ, ਤੇ ਮੈਂ ਕਿਹਾ ਚੱਲ ਬਾਹਰ ਦੀ ਕਰ ਦਿੰਨੀ ਆ, ਕੋਈ ਨਾ ਕੋਈ ਆ ਜਾਂਦਾ ਵਾ।
ਆਹੋ।
ਤੇ ਇੰਨਾ ਪਤਾ ਨਹੀਂ ਕਿ ਆਹ ਕੰਮ ਹੋ ਗਿਆ ਵਾ।
ਮੈਂ ਤਾਂ ਬਾਹਰ ਵੱਲ ਨੂੰ ਗਈ ਨਹੀਂ, ਜੇ ਜਾਂਦੀ ਤੇ ਮੈਂ ਨਾ ਵੇਖ ਲੈਂਦੀ ਪਹਿਲਾਂ ਜਾ ਕੇ।
ਮੰਮੀ, ਮੇਰੀ ਗੱਲ ਸੁਣ, ਤੇ ਆਪਣੇ ਲਾਗੇ ਕੌਣ ਇਦਾਂ ਦਾ ਕੰਮ ਕਰ ਸਕਦਾ ਵਾ?
ਵੀ ਹੁਣ ਮੈਂ ਦੱਸ ਕੀ ਦੱਸਾਂ ਤੁਹਾਨੂੰ, ਹੁਣ ਕੋਈ ਲਾਗੋਂ ਹੀ ਹੋਣਾ ਵਾ, ਦੂਰੋਂ ਤਾਂ ਹੋਣਾ ਨਹੀਂਗਾ ਕੋਈ ਵੀ ਇਹ।
ਤੁਹਾਨੂੰ ਤੇ ਪਤਾ ਹੀ ਹੋਣਾ।
ਗਵਾਂਢਣ ਕੋਈ ਬਾਬੇ ਤੇ ਨਹੀਂ ਜਾਂਦੀ?
ਪੁੱਤ, ਕੋਈ ਦੱਸ ਕੇ ਕੋਈ ਜਾਂਦਾ ਵੀ ਮੈਂ ਚੱਲੀ ਆ ਕਿਤੇ? ਮੈਂ ਅਗਲੇ ਨੇ ਕਹਿਣਾ ਮੈਂ ਕਿਸੇ ਨੇ ਕਹਿਣਾ ਮੈਂ ਸ਼ਹਿਰ ਚੱਲੀ ਆ, ਕਿਸੇ ਨੇ ਕਹਿਣਾ ਮੈਂ ਵਾਂਢੇ ਚੱਲੀ ਆ।
ਸ਼ਾਇਦ ਪਤਾ ਹੋਵੇ
ਕੋਈ ਦੱਸਦਾ ਹੀ ਨਾ ਕੰਮਾਂ ਨੂੰ।
ਮੰਮੀ, ਸ਼ਾਇਦ ਤੁਹਾਨੂੰ ਪਤਾ ਹੀ ਹੋਵੇ, ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ।
ਬਹੁਤ ਪਤਾ ਹੋਵੇ ਤੇ ਮੈਂ ਕਾਹਨੂੰ ਰੋਵਾਂ ਉਹਨਾਂ ਦੀ ਜਾਨ ਨੂੰ।
ਮੰਮੀ, ਤਾਂ ਹੀ ਤੇ ਕਪੱਤ ਰਹਿੰਦਾ ਸਾਰਾ ਦਿਨ ਸਾਡੇ ਘਰ 'ਚ।
ਕਦੀ ਪਤਾ ਲੱਗ ਗਿਆ ਨਾ ਕਿਤੇ ਮੈਨੂੰ ਇਹ ਕੰਮ ਕੀਤਾ ਕਿਹਨੇ ਆ, ਮੈਂ ਦੱਸੂ ਫਿਰ ਚੰਗੀ ਤਰ੍ਹਾਂ ਉਹਨੂੰ।
ਤੇ ਲੱਗ ਜਾਣਾ ਵਾ। ਵੀ ਲੱਗ ਜਾਣਾ ਵਾ, ਹੌਸਲਾ ਕਰੋ।
ਇਹ ਕਿਦਾਂ ਦੇ ਕੰਮ ਹੋਏ?
ਵੀ ਹੌਸਲਾ ਕਰੋ ਤੁਸੀਂ, ਸਭ ਕੁਝ ਲੱਗ ਜਾਣਾ ਪਤਾ, ਵੇਖੀ ਹੌਲੀ ਹੌਲੀ ਵੇਖ, ਜੇ ਨਾ ਨਿਕਲੂਗਾ ਗੱਲ ਤੇ ਤੁਸੀਂ ਗੱਲ ਕਰਿਓ।
ਮੰਮੀ, ਗੱਲ ਗੁੱਝੀ ਨਹੀਂ ਰਹਿੰਦੀ ਹੁੰਦੀ। ਜਿਹੜਾ ਹੁਣ ਕਰਕੇ ਗਿਆ ਵਾ ਨਾ, ਆਉਣਾ ਉਹਨੇ ਫੇਰ ਵਾ ਤੇ ਮੈਂ ਫੜ ਲੈਣਾ ਵਾ।
ਚੱਲ ਉਹ ਤੇ ਫਿਰ ਵਕਤ ਹੀ ਦੱਸੂਗਾ।
ਕੋਈ ਗੱਲ ਨਹੀਂ।
ਆਹੋ।
ਸੌਂਦਾ ਹੁਣ ਮੈਂ ਵੀ ਨਹੀਂ ਦੋ ਚਾਰ ਦਿਨ।
ਮਹਾਰਾਜ ਗਾੜੀ ਹੱਥ ਜੋੜੋ ਵੀ ਜਿਹਨੇ ਕੀਤਾ ਉਹਦਾ ਵੀ ਭਲਾ ਹੋ ਜੇ ਤੇ ਸਾਡਾ ਵੀ ਹੋ ਜੇ। ਅਸੀਂ ਤੇ ਕਿਸੇ ਦਾ ਬੁਰਾ ਨਿਛਦੇ ਹੀ ਨਹੀਂਗਾ।
ਚਲੋ ਸਾਨੂੰ ਕੀ ਹੋਣਾ, ਕੋਈ ਗੱਲ ਨਹੀਂ।
ਆਹ।
ਫਿਰ ਕੀ ਆ?
ਉਹ ਮਾਲਕ ਸਿਰ ਤੇ ਵੇਖਦਾ ਹੀ ਆ ਨਾ।
ਠੀਕ ਆ।
ਬੰਦੇ ਤੋਂ ਚੋਰੀ ਕਰ ਲਾਂਗੇ ਤੇ ਰੱਬ ਤੋਂ ਚੋਰੀ ਤੇ ਨਹੀਂ ਕਰ ਸਕਦੇ।
ਆਹੋ, ਇਹ ਤੇ ਗੱਲ ਹੈਗੀ ਆ ਮੰਮੀ।
ਆਹੋ। ਚੱਲ ਸੰਦੀਪ, ਤੂੰ ਨਾ ਪਾਠ ਕਰ ਲੈ ਪੁੱਤ ਬਹਿ ਕੇ, ਤੇ ਤੂੰ ਇਸ ਤਰ੍ਹਾਂ ਕਰ ਵੀ ਉਹਨੂੰ ਲਿਫਾਫੇ 'ਚ ਪਾ ਕੇ ਨਾ ਨਾਰੀਅਲ ਨੂੰ, ਤੇ ਉਹਨੂੰ ਨਹਿਰੇ ਰੋੜ੍ਹ ਆ।
ਕੋਈ ਨੀ ਮੰਮੀ, ਮੈਂ ਸੁੱਟ ਆਉਣਾ।
ਆਹੋ। ਕੀ ਕਿਸੇ ਨੇ ਕੀਤਾ ਵਾ ਤਾਂ ਸਾਡੇ ਕੋਲ ਕੀ ਲੈਣਾ ਸੀ ਇਹਨਾਂ ਕੰਮਾਂ ਦੇ ਵਿੱਚੋਂ? ਨਾ ਕਿ ਪੰਜਾਂ ਚ ਪੰਜਾਹਾਂ ਨਾ ਕਿਹੜੀ ਚੰਗੀ ਜਿਹੜੀ ਮਾੜੀ ਜਿਹੀ ਨਹੀਂ ਆਉਂਦੇ ਅਸੀਂ।
ਪਤਾ ਤੇ ਮੈਂ ਲਾ ਕੇ ਛੱਡੂੰਗੀ। ਇਦਾਂ ਤੇ ਮੈਂ ਸੁੱਕੀ ਜਾਣ ਨਹੀਂ ਦਿੰਦੀ ਕਿਸੇ ਨੂੰ ਵੀ। ਨਾਲੇ ਸਾਡੇ ਘਰ ਤੇ ਕੋਈ ਆਉਂਦਾ ਜਾਂਦਾ ਵੀ ਨਹੀਂ ਆ। ਇਹ ਵੀ ਰਾਤੀ 11 ਵਜੇ ਆਏ ਸੀ, ਸਮਝ ਨਹੀਂ ਲੱਗੀ ਕੀ ਬਣ ਗਿਆ। ਆਂਢ ਗੁਆਂਢ ਹੀ ਵੈਸੇ ਕਰਦਾ ਹੁੰਦਾ ਵਾ, ਇਦਾਂ ਹੀ ਸੁਣਿਆ ਸੀ ਮੈਂ ਤੇ। ਚਲੋ ਕੋਈ ਗੱਲ ਨਹੀਂ, ਕਰਨ ਵਾਲੇ ਦਾ ਵੀ ਭਲਾ ਹੋਵੇ ਤੇ ਛੱਡਣਾ ਤਾਂ ਮੈਂ ਉਹਨੂੰ ਹੈ ਨਹੀਂ ਆ। ਮੈਨੂੰ ਪਤਾ ਲੱਗ ਜਾਵੇ ਇੱਕ ਵਾਰੀ।